ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਲੈ ਕੇ ਹਾਜ਼ਰ ਹਾਂ ਮੈਂ। ਮੈਂ ਇਹੀ ਸਮਝਾਉਣਾ ਚਾਹੁੰਦੀ ਹਾਂ ਵੀ ਦੋ ਮਾਂ ਪੁੱਤ ਸੀਗੇ, ਦੋ ਮਾਂ ਪੁੱਤ ਸੀਗੇ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ, ਬਹੁਤ ਪਿਆਰ ਸੀ। ਉਹ ਮਾਂ ਪੁੱਛਦੀ, ਪੁੱਤ ਰੋਟੀ ਖਾ ਲਈ? ਪੁੱਤ ਪੁੱਛਦਾ, ਮਾਂ ਰੋਟੀ ਖਾ ਲਈ? ਮਾਂ ਮੈਂ ਮਾੜਾ ਜਿਹਾ ਕੰਮ ਜਾਇਆ ਮਾਂ, ਮੈਂ ਆ ਕੇ ਰੋਟੀ ਖਾਨਾ। ਅਤੇ ਕੁਛ ਦਿਨ ਹੋਇਆ ਅਤੇ ਪੁੱਤ ਦਾ ਵਿਆਹ ਕਰਤਾ। ਜਦੋਂ ਪੁੱਤ ਦਾ ਵਿਆਹ ਕਰਤਾ ਅਤੇ ਬਹੂ ਆ ਗਈ, ਅਤੇ ਮੁੰਡਾ ਆਇਆ ਕਰੇ, ਗੇਟ ਖੜਕਾਇਆ ਕਰੇ ਜਦੋਂ, ਅਤੇ ਬਹੂ ਭੱਜ ਕੇ ਜਾ ਕੇ ਬਾਹਰ ਖੋਲ੍ਹ ਦਿਆ ਕਰੇ। ਅਤੇ ਮਾਂ ਦਾ ਨੰਬਰ ਦੂਜਾ ਆ ਗਿਆ, ਮਾਂ ਦੀ ਪੁੱਛ ਦੱਸ ਘੱਟ ਗਈ। ਕੁਛ ਦਿਨ ਹੋਇਆ, ਉਹਨਾਂ ਦੇ ਬੇਟਾ ਹੋ ਗਿਆ। ਜਦੋਂ ਬੇਟਾ ਹੋ ਗਿਆ ਅਤੇ ਬੇਟਾ ਵੱਡਾ ਹੋ ਗਿਆ। ਜਦੋਂ ਬੇਟਾ ਵੱਡਾ ਹੋ ਗਿਆ ਅਤੇ ਮੁੰਡਾ ਆਇਆ ਕਰੇ ਬਾਹਰੋਂ, ਅਤੇ ਜਦੋਂ ਗੇਟ ਖੜਕਾਇਆ ਕਰੇ ਅਤੇ ਮੁੰਡਾ ਭੱਜ ਕੇ ਜਾਇਆ ਕਰੇ, ਗੇਟ ਖੋਲ੍ਹ ਦਿਆ ਕਰੇ। ਅਤੇ ਗੇਟ ਖੋਲ੍ਹ ਦਿਆ ਕਰੇ ਅਤੇ ਜਿਹੜਾ ਪਿਓ ਸੀ ਉਹ ਚੱਕ ਮੁੰਡੇ ਨੂੰ ਚੱਕਿਆ ਕਰੇ, ਭਾਈ ਲਾਡ ਕਰਿਆ ਕਰੇ। ਗਾਹਾਂ ਜਿਹੜੀ ਉਹਦੀ ਬਹੂ ਸੀ ਉਹ ਦੱਸ ਆ ਕੇ ਕਹਿ ਆਉਂਦੇ ਨੂੰ ਕੰਮ ਗਿਣਾ ਦਿਆ ਕਰੇ, ਮੈਂ ਤੈਨੂੰ ਆਹ ਕੰਮ ਕਿਹਾ ਸੀ, ਮੈਂ ਤੈਨੂੰ ਆਹ ਕੰਮ ਕਿਹਾ ਸੀ। ਅਤੇ ਮਾਂ ਦਾ ਨੰਬਰ ਭਾਈ ਤੀਜਾ ਹੋ ਗਿਆ। ਜਦੋਂ ਮਾਂ ਦਾ ਨੰਬਰ ਤੀਜਾ ਹੋ ਗਿਆ, ਕੁਛ ਦਿਨ ਹੋਇਆ, ਤਿਉਹਾਰ ਆ ਗਿਆ। ਜਦੋਂ ਤਿਉਹਾਰ ਆ ਗਿਆ ਅਤੇ ਉਹ ਕਹਿੰਦਾ ਵੀ ਚੱਲ ਵੀ ਆਪਾਂ ਸਮਾਨ ਖਰੀਦ ਲਿਆਈਏ। ਜਦੋਂ ਉਹਨੇ ਲਿਸਟ ਬਣਾ ਲਈ, ਉਹਨੇ ਆਖਿਆ ਵੀ ਮਾਂ ਨੂੰ ਵੀ ਪੁੱਛ ਲਈਏ। ਕਹਿੰਦਾ ਮਾਂ ਨੂੰ ਵੀ ਪੁੱਛ ਲਈਏ ਵੀ ਕੋਈ ਚੀਜ਼ ਚਾਹੀਦੀ ਹੁੰਦੀ ਹੈ, ਕੁਛ ਮੰਗਵਾਉਣਾ ਤਾਂ। ਉਹਨੇ ਪੁੱਛਿਆ ਵੀ ਮਾਂ ਤੈਨੂੰ ਕੁਛ ਚਾਹੀਦਾ, ਮੈਂ ਲਿਆ ਕੇ ਦਿੰਦਾ, ਮੈਂ ਮਾਰਕੀਟ ਜਾਂਦਾ। ਉਹ ਕਹਿੰਦੀ ਪੁੱਤ ਮੈਨੂੰ ਕਾਪੀ ਪੈੱਨ ਲਿਆ ਦੇ। ਉਹਨੇ ਕਾਪੀ ਪੈੱਨ ਲਿਆ ਤਾ ਅਤੇ ਮਾਂ ਨੇ, ਉਹ ਬਹੂ ਸੀ ਜਿਹੜੀ, ਉਹ ਕਹਿੰਦੀ ਤੂੰ ਤਾਂ ਕਹਿੰਦਾ ਸੀ ਮਾਂ ਨੂੰ ਕੋਈ ਚੀਜ਼ ਵੀ ਇੱਕ ਚੀਜ਼ ਚਾਹੀਦੀ ਹੈ, ਅਤੇ ਮਾਂ ਨੇ ਤਾਂ ਕਹਿੰਦੀ ਪੂਰੀ ਲਿਸਟ ਬਣਾਉਣੀ ਸ਼ੁਰੂ ਕਰਤੀ। ਉਹ ਕਹਿੰਦਾ ਕੋਈ ਗੱਲ ਨਹੀਂ। ਅਤੇ ਭਾਈ ਮਾਂ ਨੇ ਜਦੋਂ ਲ ਲਿਖਤਾ, ਲਿਖ ਕੇ ਅਤੇ ਫੜਾ ਤਾ, ਕਹਿੰਦੀ ਲੈ ਪੁੱਤ। ਪੁੱਤ ਨੇ ਨਹੀਂ ਦੇਖਿਆ ਹੈਗਾ, ਪੁੱਤ ਨੇ ਜੇਬ 'ਚ ਪਾ ਲਿਆ। ਜਦੋਂ ਜੇਬ 'ਚ ਪਾ ਲਿਆ, ਮਾਰਕੀਟ ਚਲਿਆ ਗਿਆ। ਮਾਰਕੀਟ ਜਾ ਕੇ ਭਾਈ ਉਹਨੇ ਸਮਾਨ ਖਰੀਦ ਲਿਆ। ਸਮਾਨ ਖਰੀਦ ਕੇ ਉਹਨੇ ਆਖਿਆ ਵੀ ਮਾਂ ਵਾਲੀ ਪਰਚੀ ਵੀ ਦੇਖ ਲਾਂ ਮੈਂ ਵੀ ਕੀ ਲਿਖਿਆ, ਵੀ ਕੀ ਮੰਗਾਇਆ। ਜਦੋਂ ਮਾਂ ਵਾਲੀ ਪਰਚੀ ਕੱਢੀ ਅਤੇ ਉਹਦੇ ਵਿੱਚ ਲਿਖਿਆ ਸੀ ਵੀ ਪੁੱਤ ਮੈਨੂੰ ਥੋੜ੍ਹਾ ਜਿਹਾ ਸਮਾਂ ਖਰੀਦ ਕੇ ਦੇ ਦੇ, ਮੈਨੂੰ ਥੋੜ੍ਹਾ ਜਿਹਾ ਸਮਾਂ ਚਾਹੀਦਾ। ਅਤੇ ਉਹ ਮਾਂ ਇਹੀ ਕਹਿਣਾ ਚਾਹੁੰਦੀ ਸੀ ਵੀ ਪੁੱਤ ਤੂੰ ਆਪਦੇ ਬੱਚਿਆਂ ਨਾਲ ਹੱਸਦਾ ਖੇਡਦਾ, ਤੂੰ ਮੈਨੂੰ ਹੁਣ ਪੁੱਛਣੋਂ ਦੱਸਣੋਂ ਹਟ ਗਿਆ, ਮੇਰੀ ਉਹੀ ਗੱਲ ਪੁੱਛ ਦੱਸ ਘੱਟ ਗਈ। ਮੈਂ ਥੋੜ੍ਹਾ ਜਿਹਾ ਸਮਾਂ ਤੇਰੇ ਨਾਲ ਬਿਤਾਉਣਾ ਚਾਹੁੰਦੀ ਹਾਂ। ਜਦੋਂ ਤੂੰ ਜਾਂਦਾ ਹੈ ਬਾਹਰ ਕੰਮ 'ਤੇ, ਆਪਦੇ ਬੱਚਿਆਂ ਨੂੰ ਵਾਏ ਵਾਏ ਕਰਦਾ, ਆਪਦੇ ਟੱਬਰ ਨੂੰ ਵਾਏ ਵਾਏ ਕਰਦਾ। ਤੂੰ ਪੁੱਤ ਥੋੜ੍ਹਾ ਜਿਹਾ ਮੈਨੂੰ ਵੀ ਸਮਾਂ ਦੇ, ਮੇਰੇ ਕੋਲ ਦਸ ਮਿੰਟ ਆਉਂਦਾ ਬੈਠ, ਦਸ ਮਿੰਟ ਜਾਂਦਾ ਬੈਠ। ਪੁੱਤ ਮੈਂ ਵੀ ਉਹੀ ਗੱਲ ਤੇਰੀ ਮਾਂ, ਮਾਂ ਪਿਓ ਵਾਸਤੇ ਵੀ ਸਮਾਂ ਕੱਢਿਆ ਕਰੋ, ਵਿਆਹ ਕਰਾ ਕੇ ਬਦਲਣਾ ਨਹੀਂ ਚਾਹੀਦਾ। ਇਹ ਵੀਡੀਓ ਦੇ ਵਿੱਚ ਮੈਂ ਇਹੀ ਸਮਝਾਉਣਾ ਚਾਹੁੰਦੀ ਸੀ, ਮਾਂ ਮਾਂ ਪਿਓ ਵਾਸਤੇ ਥੋੜ੍ਹਾ ਜਿਹਾ ਸਮਾਂ ਕੱਢਣਾ ਚਾਹੀਦਾ। ਜਦੋਂ ਬੱਚਿਆਂ 'ਚ ਪੈ ਜਾਂਦਾ ਬੰਦਾ, ਵਿਆਹਿਆ ਵਰਿਆ ਜਾਂਦਾ, ਉਦੋਂ ਮਾਂ ਪਿਓ ਦੀ ਕਦਰ ਘੱਟ ਜਾਂਦੀ ਹੈ। ਮਾਂ ਪਿਓ ਦੀ ਕਦਰ ਘਟਾਉਣੀ ਨਹੀਂ ਚਾਹੀਦੀ। ਉਹੀ ਮਾਂ ਪਿਓ ਹੁੰਦਾ ਜਿਹਨੇ ਜਨਮ ਦਿੱਤਾ ਹੁੰਦਾ, ਜੱਗ ਦਿਖਾਇਆ ਹੁੰਦਾ। ਇਹ ਵੀਡੀਓ ਦੇ ਵਿੱਚ ਮੈਂ ਇਹੀ ਸਮਝਾਉਣਾ ਚਾਹੁੰਦੀ ਸੀ ਵੀ ਮਾਂ ਪਿਓ ਦੀ ਕਦਰ ਕਰੋ। ਮਾਂ ਪਿਓ ਦੀ ਕਦਰ ਕਰੋਗੇ ਤਾਂ ਤੁਹਾਡੀ ਵੀ ਕਦਰ ਹੋਊਗੀ, ਗਾਹਾਂ ਤੁਹਾਡੇ ਵੀ ਬੱਚੇ ਹੈਗੇ ਨਾ। ਹੂੰ ਅਤੇ ਜੇ ਮਾਂ ਪਿਓ ਦੀ ਕਦਰ ਕਰਾਂਗੇ ਤਾਂ ਗਾਹਾਂ ਆਪਦੇ ਬੱਚੇ ਵੀ ਆਪਦੀ ਕਦਰ ਕਰਨਗੇ। ਜਿਹੋ ਜਿਹਾ ਦੇਖਣਗੇ ਉਹੋ ਜਿਹੇ ਕਰਨਗੇ, ਫਿਰ ਜਿਹੋ ਜਿਹਾ ਬੀਜ ਲਾਂਗੇ ਉਹੋ ਜਿਹੇ ਵੱਢਣਾ ਪਊਗਾ। ਜੇ ਆਪਾਂ ਮਾਂ ਪਿਓ ਦੀ ਕਦਰ ਨਾ ਕਰਾਂਗੇ ਤਾਂ ਆਪਣੀ ਕਦਰ ਕੋਈ ਨਹੀਂ ਕਰਦਾ। ਇਹ ਵੀਡੀਓ ਦੇ ਵਿੱਚ ਮੈਂ ਇਹੀ ਸਮਝਾਉਣਾ ਚਾਹੁੰਦੀ ਸੀ। ਧੰਨਵਾਦ ਜੀ ਸਾਰਿਆਂ ਨੂੰ।